ਆਹ ਦੇਖ ਲਓ, ਜਿੰਨਾ ਸ਼ਰਾਰਤੀ ਇਹ ਬੱਚਾ ਨਾ ਸਾਡਾ, ਕੋਈ ਬੱਚਾ ਨਹੀਂ ਤਾ ਇੰਨਾ ਸ਼ਰਾਰਤੀ। ਆਹ ਦੇਖੋ ਖੁਸ਼ਪਿੰਦਰ, ਆਹ ਦੇਖ ਕੀ ਕਰ ਰਿਹਾ ਹੈ ਤੂੰ। ਆਹ ਦੇਖੀ, ਆਹ ਖੋਲਤੀ, ਦੇਖ ਲੈ, ਲੋਸ਼ਨ ਖੋਲ ਕੇ ਰੱਖਤਾ। ਕੀ ਕਰੇਂਗਾ ਤੈਨੂੰ ਦੱਸ ਪਹਿਲਾਂ ਮੈਨੂੰ। ਖਾਣੇ ਦੀ ਚੀਜ਼ੀ ਆ ਕੋਈ? ਆ ਖਾ ਲਾ, ਲੈ ਆ ਖਾ ਲਾ ਚੀਜ਼ੀ, ਚੀਜ਼ੀ ਖਾ ਲਾ, ਇਹਨੂੰ ਕਾਹਤੇ ਛੇੜ ਰਿਹਾ? ਲੈ ਦੇਖੀ, ਉਹੀ ਚੀਜ਼ ਛੇੜੇਗਾ, ਚੀਜ਼ ਨਹੀਂ ਛੇੜਦਾ ਇਹ। ਲੈ ਇਹ ਆ ਦੇਖੋ, ਇਹਦੇ ਕੰਮ ਦੇਖੋ ਮਾੜੇ ਜਿਹੇ। ਇਹ ਖੋਲੀ, ਕਿਵੇਂ ਖੋਲੇਗਾ ਇਹਨੂੰ? ਲੈ ਆ ਦੇਖ ਲੈ, ਜ਼ੋਰ ਲਾ ਰਿਹਾ ਖੋਲਣ ਵਾਸਤੇ। ਲੈ ਲੋ ਜੀ, ਖੋਲਤਾ। ਇਹ ਬਹੁਤ ਪੱਕਾ ਤੇਲ ਪੀ ਜਾਂਦਾ, ਦੱਸੋ। ਆ ਦੇਖੀ, ਲੈ ਲੈ ਲੈ, ਦੇਖ ਲਓ, ਆ ਦੇਖ ਲਓ ਇਹਦੇ ਕੰਮ। ਕੀ ਇਹ ਚੀਜ਼ੀ ਆ ਖਾਣੇ ਦੀ? ਹੈਂ? ਆ ਖਾ ਲਾ ਤੂੰ, ਆ ਖਾ ਲਾ ਚੀਜ਼ੀ। ਗੰਦਾ ਬੱਚਾ, ਗੰਦਾ ਬੱਚਾ। ਹੁਣ ਸ਼ਿਕਾਇਤ ਲਾ ਰਿਹਾ ਆਪਣੀ ਮੰਮੀ ਕੋਲ, ਸ਼ਿਕਾਇਤ ਲਾ ਰਿਹਾ ਮੰਮੀ ਕੋਲ, ਸ਼ਿਕਾਇਤ ਲਾ ਰਿਹਾ ਮੰਮੀ ਕੋਲ। ਹੈ ਖੁਸ਼ੀ, ਓਏ ਖੁਸ਼ੀ, ਕੇ ਦੇ ਦੇ ਤੈਨੂੰ? ਨੂੰ ਤਾਂ ਦੱਸ ਦੇ ਸਾਨੂੰ। ਬਸ ਦੇ ਦੇ ਨੂੰ, ਪਤਾ ਨਹੀਂ ਚੀਜ਼ੀ ਕੇ ਦੇਣੀ ਆ। ਕੇ ਦੇਣਾ ਨੂੰ ਦੱਸ। ਆ ਦੇਖੀ, ਲੈ ਲੈ ਲੈ।
ਜੋ ਖਾਂਦਾ ਵੀ ਨਹੀਂ।
ਹਾਂ ਲੈ, ਚੀਜ਼ੀ ਤਾਂ ਖਾਂਦਾ ਨਹੀਂ ਇਹ। ਆ ਦੇਖੀ, ਲੈ ਲੈ ਲੈ।
ਹਾਂ, ਇਹ ਜੀ ਵੜਦਾ ਰਹੇ ਜੀ।
ਗੰਦਾ ਬੱਚਾ ਏ, ਗੰਦਾ ਓਏ ਖੁਸ਼ੀ, ਗੰਦਾ ਲੋਸ਼ਨ ਖਾ ਗਿਆ ਓਏ। ਆ ਦੇ ਦੇ, ਕੀ ਕਰੇਂਗਾ ਇਸਕਾ ਨੂੰ ਦੱਸ ਪਹਿਲਾਂ। ਲੈ ਲੈ, ਲੋ ਜੀ, ਫੇਰ ਖੋਲ ਦਿਆ।
ਕਦੇ ਤੇਲ
ਦੇ ਉਰੇ ਮੈਨੂੰ।
ਖਾ ਜਾਵਾ।
ਸਾਰਾ ਖਰਾਬ ਕਰ ਦਿਆ। ਲੈ, ਉਸੇ ਕੰਨੀ ਨਿਗਾਹ ਸੀਗੀ। ਇਹ ਹੁਣ ਦੇਖ, ਇਹ ਲੈ ਦੇਖੀ, ਚੱਕ ਲੈ ਚੀਜ਼ੀ, ਚੱਕ ਲੈ ਚੀਜ਼ੀ, ਚੱਕ ਲੈ, ਚੱਕ ਲੈ ਚੀਜ਼ੀ। ਚੀਜ਼ੀ ਤਾਂ ਚੱਕਣੀ ਨਹੀਂ। ਲੈ ਲੈ, ਹੁਣ ਚੜ੍ਹ ਜਾਏਗਾ ਬੈੱਡ ਵਾ, ਦੇਖੀ ਲੈ ਲੈ, ਸ਼ਰਾਰਤ ਤਾਂ ਜਿੰਨੀ ਮਰਜ਼ੀ ਕਰਾ ਲੈ ਤੇ।
ਪਹਿਲਾਂ ਇਹਨੇ ਪੈਸੇ ਬੈੱਡ 'ਚ ਵਾੜ ਦੇ।
ਆ ਦੇਖ ਲੈ, ਕੀ ਕਰ ਰਿਹਾ ਹੁਣ? ਕੇ ਲਏਗਾ? ਹੈਂ? ਪਿੱਛੇ ਨਾ ਗੇਰ ਦੀਂ ਤੂੰ ਬੈੱਡਾਂ ਦੇ ਗੰਦੇ।
ਡੈਡੀ ਕਿੱਦਾਂ ਹੈ ਮੋਟਾ।